ਅੱਜ ਜਿਹੜਾ ਬੰਗਲਾਦੇਸ਼ ਵਿੱਚ ਸਾਡੇ ਹਿੰਦੂਆਂ ਸਨਾਤਨੀਆਂ ਨਾਲ ਅੱਤਿਆਚਾਰ ਹੋ ਰਿਹਾ, ਮੰਦਰਾਂ ਦੇ ਵਿੱਚ ਅੱਗ ਲਾਈ ਜਾ ਰਹੀ ਆ। ਪੂਰੇ ਸਨਾਤਨੀ ਇਕੱਠੇ ਹੋ ਕੇ ਰੋਸ ਮਾਰਚ ਕੱਢ ਰਹੇ ਨੇ। ਮਾਨਯ ਪ੍ਰਧਾਨ ਮੰਤਰੀ ਜੀ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਗੱਲਬਾਤ ਦਾ ਸਮਾਂ ਖਤਮ ਹੋ ਗਿਆ ਆ, ਹੁਣ ਉਹਨਾਂ ਨੂੰ ਜਵਾਬ ਦੇਣ ਦਾ ਸਮਾਂ ਆ। ਅੱਜ ਜਿਹੜਾ ਬੰਗਲਾਦੇਸ਼ ਵਿੱਚ ਸਾਡੇ ਹਿੰਦੂਆਂ ਸਨਾਤਨੀਆਂ ਨਾਲ ਅੱਤਿਆਚਾਰ ਹੋ ਰਿਹਾ, ਮੰਦਰਾਂ ਦੇ ਵਿੱਚ ਅੱਗ ਲਾਈ ਜਾ ਰਹੀ ਆ। ਇਸ ਸੰਬੰਧ ਵਿੱਚ ਅੱਜ ਪੂਰੇ ਸਨਾਤਨੀ ਇਕੱਠੇ ਹੋ ਕੇ ਰੋਸ ਮਾਰਚ ਕੱਢ ਰਹੇ ਨੇ। ਮਾਨਯ ਪ੍ਰਧਾਨ ਮੰਤਰੀ ਜੀ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਗੱਲਬਾਤ ਦਾ ਸਮਾਂ ਖਤਮ ਹੋ ਗਿਆ ਆ, ਹੁਣ ਉਹਨਾਂ ਨੂੰ ਜਵਾਬ ਦੇਣ ਦਾ ਸਮਾਂ ਆ। ਇਸ ਕਰਕੇ ਸਾਰੇ ਹੀ ਸਨਾਤਨੀ ਅੱਜ ਇਕੱਠੇ ਹੋ ਕੇ ਇੱਥੋਂ ਰੋਸ ਮਾਰਚ ਕੱਢ ਰਹੇ ਨੇ। ਨਾਲ ਅੱਜ ਗੱਲ ਕਹਿਣ ਲੱਗਿਆ ਮੈਂ ਇਹ ਵੀ ਨਹੀਂ ਝੱਕਾਂਗਾ ਕਿ 2 ਕਰੋੜ ਬੰਗਲਾਦੇਸ਼ੀ ਹਿੰਦੁਸਤਾਨ ਦੇ ਵਿੱਚ ਹੈਗੇ ਨੇ, ਫਿਰ ਅਸੀਂ ਵੀ ਇੱਟ ਦਾ ਜਵਾਬ ਪੱਥਰ ਨਾਲ ਦੇਣਾ ਜਾਣਦੇ ਹਾਂ। ਉਸ ਤੋਂ ਬਾਅਦ 1971 ਵਿੱਚ ਹਿੰਦੁਸਤਾਨ ਨੇ, ਭਾਰਤ ਨੇ ਬੰਗਲਾਦੇਸ਼ ਵਸਾਇਆ। ਜਿਹੜੇ ਸਾਡੇ ਸਨਾਤਨੀ ਸੀ ਉੱਥੇ, ਉਹਨਾਂ ਨੇ ਉਹਨਾਂ ਨੂੰ ਰੋਟੀ ਦਿੱਤੀ, ਹਰ ਇੱਕ ਚੀਜ਼ ਦਿੱਤਾ। ਅੱਜ ਉਹੀ ਉਹ ਸਨਾਤਨੀਆਂ ਨੂੰ ਵੱਢ ਰਹੇ ਨੇ ਤੇ ਮਾਰ ਰਹੇ ਨੇ। ਇਸ ਦਾ ਜਵਾਬ ਅੱਜ ਮੈਂ ਮਾਨਯ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਇਹ ਕਹਿੰਦਾ ਕਿ ਉਹਨਾਂ ਨਾਲ ਗੱਲਬਾਤ ਨਹੀਂ ਕਰਨੀ, ਉਹਨਾਂ ਨੂੰ ਜਵਾਬ ਦੇਣ ਦਾ ਸਮਾਂ ਹੈ, ਹੁਣ ਉਹਨਾਂ ਨੂੰ ਜਵਾਬ ਦਿੱਤਾ ਜਾਵੇ ਇਸ ਚੀਜ਼ ਦਾ।
ਅੱਜ ਇਹ ਕਿੱਥੋਂ ਲੈ ਕੇ ਕਿੱਥੋਂ ਤੱਕ?
ਅੱਜ ਅਸੀਂ ਦੁਰਗਿਆਣਾ ਤੀਰਥ ਤੋਂ ਹੋ ਕੇ ਸਾਰਾ ਸ਼ਹਿਰ ਅੰਦਰੂਨੀ 'ਚ ਰੋਸ ਮਾਰਚ ਕੱਢਾਂਗੇ ਜੀ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸਰਕਾਰ ਨੂੰ ਮੈਂ ਇਹੋ ਹੀ ਕਹਿਣਾ ਚਾਹੁੰਦਾ ਆ ਕਿ ਆਪਾਂ ਹੁਣ ਗੱਲਬਾਤ ਦਾ ਸਮਾਂ ਖਤਮ ਹੋ ਗਿਆ ਹੈ, ਹੁਣ ਗੱਲਬਾਤ ਵਾਲੀ ਗੱਲ ਨਹੀਂ ਰਹੀ। ਹੁਣ ਉਹਨਾਂ ਨੂੰ, ਬੰਗਲਾਦੇਸ਼ੀਆਂ ਨੂੰ, ਉਹਨਾਂ ਕੱਟੜਪੰਥੀਆਂ ਨੂੰ ਇਸ ਚੀਜ਼ ਦਾ ਜਵਾਬ ਦਿੱਤਾ ਜਾਵੇ।
ਠੀਕ ਆ।
ਅੱਜ ਜਿਹੜਾ ਬੰਗਲਾਦੇਸ਼ ਵਿੱਚ ਸਾਡੇ ਹਿੰਦੂਆਂ ਸਨਾਤਨੀਆਂ ਨਾਲ ਅੱਤਿਆਚਾਰ ਹੋ ਰਿਹਾ, ਮੰਦਰਾਂ ਦੇ ਵਿੱਚ ਅੱਗ ਲਾਈ ਜਾ ਰਹੀ ਆ। ਇਸ ਸੰਬੰਧ ਵਿੱਚ ਅੱਜ ਪੂਰੇ ਸਨਾਤਨੀ ਇਕੱਠੇ ਹੋ ਕੇ ਰੋਸ ਮਾਰਚ ਕੱਢ ਰਹੇ ਨੇ। ਮਾਨਯ ਪ੍ਰਧਾਨ ਮੰਤਰੀ ਜੀ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਗੱਲਬਾਤ ਦਾ ਸਮਾਂ ਖਤਮ ਹੋ ਗਿਆ ਆ, ਹੁਣ ਉਹਨਾਂ ਨੂੰ ਜਵਾਬ ਦੇਣ ਦਾ ਸਮਾਂ ਆ। ਇਸ ਕਰਕੇ ਸਾਰੇ ਹੀ ਸਨਾਤਨੀ ਅੱਜ ਇਕੱਠੇ ਹੋ ਕੇ ਇੱਥੋਂ ਰੋਸ ਮਾਰਚ ਕੱਢ ਰਹੇ ਨੇ। ਨਾਲ ਅੱਜ ਗੱਲ ਕਹਿਣ ਲੱਗਿਆ ਮੈਂ ਇਹ ਵੀ ਨਹੀਂ ਝੱਕਾਂਗਾ ਕਿ 2 ਕਰੋੜ ਬੰਗਲਾਦੇਸ਼ੀ ਹਿੰਦੁਸਤਾਨ ਦੇ ਵਿੱਚ ਹੈਗੇ ਨੇ, ਫਿਰ ਅਸੀਂ ਵੀ ਇੱਟ ਦਾ ਜਵਾਬ ਪੱਥਰ ਨਾਲ ਦੇਣਾ ਜਾਣਦੇ ਹਾਂ। ਉਸ ਤੋਂ ਬਾਅਦ 1971 ਵਿੱਚ ਹਿੰਦੁਸਤਾਨ ਨੇ, ਭਾਰਤ ਨੇ ਬੰਗਲਾਦੇਸ਼ ਵਸਾਇਆ। ਜਿਹੜੇ ਸਾਡੇ ਸਨਾਤਨੀ ਸੀ ਉੱਥੇ, ਉਹਨਾਂ ਨੇ ਉਹਨਾਂ ਨੂੰ ਰੋਟੀ ਦਿੱਤੀ, ਹਰ ਇੱਕ ਚੀਜ਼ ਦਿੱਤਾ। ਅੱਜ ਉਹੀ ਉਹ ਸਨਾਤਨੀਆਂ ਨੂੰ ਵੱਢ ਰਹੇ ਨੇ ਤੇ ਮਾਰ ਰਹੇ ਨੇ। ਇਸ ਦਾ ਜਵਾਬ ਅੱਜ ਮੈਂ ਮਾਨਯ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਇਹ ਕਹਿੰਦਾ ਕਿ ਉਹਨਾਂ ਨਾਲ ਗੱਲਬਾਤ ਨਹੀਂ ਕਰਨੀ, ਉਹਨਾਂ ਨੂੰ ਜਵਾਬ ਦੇਣ ਦਾ ਸਮਾਂ ਹੈ, ਹੁਣ ਉਹਨਾਂ ਨੂੰ ਜਵਾਬ ਦਿੱਤਾ ਜਾਵੇ ਇਸ ਚੀਜ਼ ਦਾ।
ਅੱਜ ਇਹ ਕਿੱਥੋਂ ਲੈ ਕੇ ਕਿੱਥੋਂ ਤੱਕ?
ਅੱਜ ਅਸੀਂ ਦੁਰਗਿਆਣਾ ਤੀਰਥ ਤੋਂ ਹੋ ਕੇ ਸਾਰਾ ਸ਼ਹਿਰ ਅੰਦਰੂਨੀ 'ਚ ਰੋਸ ਮਾਰਚ ਕੱਢਾਂਗੇ ਜੀ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸਰਕਾਰ ਨੂੰ ਮੈਂ ਇਹੋ ਹੀ ਕਹਿਣਾ ਚਾਹੁੰਦਾ ਆ ਕਿ ਆਪਾਂ ਹੁਣ ਗੱਲਬਾਤ ਦਾ ਸਮਾਂ ਖਤਮ ਹੋ ਗਿਆ ਹੈ, ਹੁਣ ਗੱਲਬਾਤ ਵਾਲੀ ਗੱਲ ਨਹੀਂ ਰਹੀ। ਹੁਣ ਉਹਨਾਂ ਨੂੰ, ਬੰਗਲਾਦੇਸ਼ੀਆਂ ਨੂੰ, ਉਹਨਾਂ ਕੱਟੜਪੰਥੀਆਂ ਨੂੰ ਇਸ ਚੀਜ਼ ਦਾ ਜਵਾਬ ਦਿੱਤਾ ਜਾਵੇ।
ਠੀਕ ਆ।